ਮੈਂ UDC ਦੇ ਹੁੰਦੇ ਹੋਏ ਮੈਨੂੰ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲ ਗਈ, ਮੈਂ UDC ਦੀ ਜਿਹੜੀ ਮੇਰੀ ਪੋਸਟ ਸੀਗੀ, ਜਿਹੜੀ ਜਗ੍ਹਾ ਮੇਰੀ ਕੁਰਸੀ ਮਿਲੀ ਮੈਨੂੰ ਮਿਲੀ ਸੀ, ਮੈਂ ਮਾਫ ਕਰਨਾ ਕਿ ਮੈਂ, ਪਰ ਮੈਨੂੰ ਅੱਛਾ ਲੱਗੂਗਾ ਉਹ ਕਹਿਣ ਤੇ।
ਜ਼ਰੂਰੀ ਹੈ ਜੀ।
ਹਾਂਜੀ ਹਾਂ, ਤੁਸੀਂ ਸੁਣੀ ਹੈ?
ਜੀ ਸਰ, ਮੈਂ ਤਾਂ ਉਦੋਂ ਜੇਈ ਸੀ ਉੱਥੇ ਪਟਿਆਲੇ 'ਚ 1979 82।
ਤਾਂ ਮੇਰੀ ਸੀਗੀ ਡਾਕ ਵੰਡਣ ਦੇ ਉੱਤੇ। ਜਿਹੜੀ ਡਾਕ ਆਉਂਦੀ ਸੀ, ਸਾਡਾ ਚੀਫ ਆਡੀਟਰ ਦਾ ਆਫਿਸ ਹੁੰਦਾ ਸੀਗਾ, ਉਹਦੇ ਵਿੱਚ ਜਿਹੜੀ ਵੀ ਡਾਕ ਆਉਂਦੀ ਸੀ ਉਹ ਮੈਂ ਅੱਗੇ ਪ੍ਰਸਾਰਣ ਕਰਨੀ ਹੁੰਦੀ ਸੀ। ਮੈਂ ਉਹਨਾਂ ਨੂੰ ਦੇਣੀ ਸੀ ਹੁੰਦੇ ਸੀ ਜਿਹੜੇ ਉਹਦੇ ਨਾਲ ਕਨੈਕਟਡ ਸੀਗੇ, ਉਹ ਉਹਨਾਂ ਨੂੰ ਦੇਣੇ ਹੁੰਦੇ ਸੀ। ਤੇ ਮੈਂ ਪਤਾ ਚੱਕ ਕੇ ਮੈਂ ਇੰਨੇ ਇਕੱਠੇ ਹੋ ਗਏ ਯਾਰ ਹੁਣ ਕੀ ਕਰਾਂ, ਮੈਂ ਬੋਰੀ ਰੱਖੀ ਵੀ ਸੀ ਇੱਕ, ਮੈਂ ਫਿਰ ਬੋਰੀ 'ਚ ਪਾ ਪੂ ਕੇ ਉੱਪਰ ਟੰਗ ਦੇਣੀ ਉਹ। ਉਹ ਕਈ ਦਿਨ ਇਸੇ ਤਰ੍ਹਾਂ ਦਾ ਚੱਲਦਾ ਰਿਹਾ। ਇੱਕ ਦਿਨ ਮੈਨੂੰ ਸਾਡੇ ਜਿਹੜੇ ਪ੍ਰਧਾਨ ਜੀ ਜਿਹੜੇ ਸੀਗੇ ਸਾਡੇ ਉਸਦੇ, ਮੈਂ ਸਾਡਾ ਆਫਿਸਰ ਸੀਗੇ, ਤਾਂ ਉਹਨਾਂ ਨੇ ਕਹਿੰਦੇ ਵੀ ਇਹ ਕਿੱਥੇ ਜਾਂਦੀ ਹੈ ਡਾਕ, ਕਿੱਥੇ ਜਾਂਦੀ ਹੈ, ਆਉਂਦੀ ਸਾਡੇ ਕੋਲੇ ਆ, ਉਹਨਾਂ ਦੀਆਂ ਚਿੱਠੀਆਂ ਆ ਰਹੀਆਂ।
ਹੈੱਡ ਆਫਿਸ। ਜੀ ਜੀ।
ਉਹਨਾਂ ਦੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਵੀ ਅਸੀਂ ਇੰਨੀਆਂ ਮਤਲਬ ਜਿਹੜੀਆਂ ਇੱਥੇ ਭੇਜੀਆਂ ਉਹ ਚਿੱਠੀਆਂ ਕਿੱਧਰ ਗਈਆਂ। ਉਹ ਕਹਿੰਦੇ ਉਹ ਬੰਦੇ ਦਾ ਪਤਾ ਕਰੋ ਜਿਹੜਾ ਚਿੱਠੀਆਂ ਵੰਡਦਾ। ਤਾਂ ਚਿੱਠੀਆਂ ਵੰਡ, ਲੈ ਸਾਡੇ ਵਾਰੀ ਫੋਨ ਕੱਟਤਾ, ਬਸ ਇੰਨਾ ਸੀ ਪਿਆਰ ਤੁਹਾਨੂੰ। ਉਹ ਜਦੋਂ ਫਿਰ ਮੈਨੂੰ ਪੇਸ਼ ਹੋਣਾ ਪਿਆ ਜੀ, ਉਹਨਾਂ ਦੇ ਪੇਸ਼ ਹੋਏ ਤੇ ਉਹ ਕਹਿੰਦੇ ਵੀ ਉਹ ਕਿੱਥੇ ਹੈ ਡਾਕ, ਇੰਨੀ ਆਈ ਹੈ, ਤੂੰ ਸਾਰਿਆਂ ਨੂੰ ਦਿੰਦਾ ਕਿਉਂ ਨਹੀਂ ਹੈ, ਇਹ ਕਿਆ ਮਜ਼ਾਕ ਬਣਾ ਰੱਖਿਆ ਤੂੰ, ਕਾਹਦੇ ਵਾਸਤੇ ਤੂੰ ਇੱਥੇ ਆਇਆ? ਜਦੋਂ ਬਹੁਤ ਗਰਮ ਹੋ ਗਏ, ਮੇਰੇ ਮੂੰਹ ਤੋਂ ਸ਼ਬਦ ਨਹੀਂ ਨਿਕਲੇ, ਉਹੀ ਰੋਣਾ ਹੀ ਨਿਕਲਿਆ ਮੇਰੇ ਮੂੰਹ 'ਚੋਂ, ਮੇਰੇ ਮੂੰਹ 'ਚੋਂ ਨਹੀਂ, ਮੇਰੀਆਂ ਅੱਖਾਂ 'ਚ। ਮੇਰਾ ਦਿਲ ਭਾਵੁਕ ਹੋ ਗਿਆ। ਮੈਂ ਉਹਨਾਂ ਨੂੰ ਕੀ ਦੱਸਾਂ ਕਿ ਮੇਰੀ ਤਕਲੀਫ ਕੀ ਹੈ, ਮਤਲਬ ਮੈਂ ਇਸ ਕੰਮ ਵਾਸਤੇ ਨਹੀਂ ਬਣਿਆ, ਮੈਂ ਆਇਆ ਨਹੀਂ, ਮੈਂ ਲਾਇਆ ਗਿਆ ਹੂੰ।
ਕੁਦਰਤ ਇੱਥੇ
ਮੇਰੀ ਕੁਦਰਤ ਹੈ, ਮੇਰੀ ਪਤਾ ਨਹੀਂ ਮੇਰੀ ਡੈਸਟੀਨੇਸ਼ਨ ਕਿੱਥੇ ਲੈ, ਮਤਲਬ ਜਿਹੜੀ ਇਹ ਡੈਸਟੀਨੀ ਕਿੱਥੇ ਲੈ ਕੇ ਜਾ ਰਹੀ ਹੈ।
ਬਿਲਕੁਲ ਜੀ, ਕਿਉਂਕਿ
ਸੋ ਮੈਂ ਪੂਰੀ ਕਰ ਲਾਵਾਂ ਗੱਲ। ਉਹ ਜਦੋਂ ਮੇਰੀਆਂ ਅੱਖਾਂ 'ਚ ਪਾਣੀ ਦੇਖਿਆ ਉਹਨਾਂ ਨੂੰ, ਉਹ ਅਫਸਰ ਵੀ ਪਿਘਲ ਗਿਆ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਮੇਰੇ ਬੱਚੇ, ਪਲੀਜ਼ ਤੂੰ ਐ ਚੱਲ ਐਂ ਦੱਸ ਦੇ ਵੀ ਪਈ ਕਿੱਥੇ ਹੈ, ਕਿੱਥੇ, ਬਸ ਸਾਨੂੰ ਉਹ ਦੇ ਦੇ, ਬਾਕੀ ਤੇਰਾ ਕੋਈ ਕੰਮ ਨਹੀਂ, ਮਤਲਬ ਤੈਨੂੰ ਕੋਈ ਤਕਲੀਫ ਨਹੀਂ ਦੇਣੀ। ਮੈਂ ਆਪਣੀ ਉਹ ਪੌੜੀ ਲਾਈ, ਬੋਰੀ ਕੱਢੀ, ਬੋਰੀ ਲਿਆ ਕੇ ਉਹਨਾਂ ਦੇ ਸਾਹਮਣੇ ਰੱਖਤੀ। ਤਾਂ ਮੈਨੂੰ ਕਹਿੰਦੇ ਕਾਕਾ ਤੂੰ ਚੱਲ ਹੁਣ ਜਾ, ਕੋਈ ਨਹੀਂ ਬੈਠ ਜਾ, ਚਾਹ ਪੀ ਆਪਣਾ। ਉਹ ਫਿਰ ਉਹਨਾਂ ਨੇ ਆਪਣੇ ਆਪ ਵੰਡ ਲਈ ਉਹ।
ਬਿਲਕੁਲ
ਤਾਂ ਜਿਹੜੇ ਲੋਕ ਸੀਗੇ ਨਾ ਜੀ ਐਨੇ ਕਦਰ, ਉਹਨਾਂ ਨੇ ਫਿਰ ਕਦੇ ਨਹੀਂ ਮੈਨੂੰ ਕਿਹਾ। ਉਹਨਾਂ ਨੇ ਕਿਹਾ ਵੀ ਆਪਣੀ ਡਾਕ ਆਪ ਦੇਖੋ, ਇਹ ਨਹੀਂ ਕਰੂਗਾ ਕੰਮ। ਪਤਾ ਨਹੀਂ ਉਹਨਾਂ ਦੇ, ਸ਼ਾਇਦ ਉਹਨਾਂ ਦੇ ਜ਼ਿਹਨ ਨੇ ਕਿਸੇ ਹੀਰੇ ਦੀ ਪਰਖ ਕਰ ਲਈ ਸੀ।
ਜੀ।
ਉਹਨੇ ਥੋੜ੍ਹੇ ਦਿਨਾਂ ਬਾਅਦ ਹੀ ਮੇਰਾ ਗੀਤ ਆ ਗਿਆ ਟੈਲੀਵਿਜ਼ਨ 'ਤੇ। ਟੈਲੀਵਿਜ਼ਨ 'ਤੇ ਜਦੋਂ ਗੀਤ ਆਇਆ ਤੇ ਉਹਨਾਂ ਨੇ ਸਾਰਿਆਂ ਨੇ ਦੇਖਿਆ, ਉਹ ਸਾਰੇ ਜਾ ਕੇ ਹੁਣ ਉਹਨਾਂ ਨੂੰ ਪ੍ਰਾਊਡ ਫੀਲ ਕਰਦਾ ਕੋਈ ਬੰਦਾ ਕਿ ਯਾਰ ਇਹ ਤਾਂ ਸਾਡੇ ਮਤਲਬ ਇਹ ਤਾਂ ਮੇਰਾ ਹੀ ਬੱਚਾ ਹੈ, ਇਹ ਤਾਂ ਸਾਡੇ ਨਾਲ ਹੀ ਕੰਮ ਕਰਦਾ ਹੈ, ਮੇਰੇ ਤਹਿਤ ਕੰਮ ਕਰਦਾ ਹੈ, ਮੇਰੇ ਅੰਡਰ ਕੰਮ ਕਰਦਾ ਹੈ। ਉਹ ਸਾਰੀਆਂ ਚੀਜ਼ਾਂ ਜਦੋਂ ਹੋਈਆਂ ਤਾਂ ਉਹ ਫਿਰ ਮੈਨੂੰ ਲੱਗਿਆ ਕਿ ਯਾਰ ਇਸ ਬੰਦੇ ਨੇ ਮੇਰੇ 'ਤੇ ਕਿਰਪਾ ਕੀਤੀ ਉਸ ਵੇਲੇ।
ਤਾਂ ਉਹਨਾਂ ਨੇ ਕਿੰਨੇ ਹੀ, ਮੇਰੇ ਖਿਆਲ 2 ਸਾਲ ਮੈਨੂੰ, ਮਤਲਬ ਮੇਰੀ ਤਨਖਾਹ ਮਿਲਦੀ ਸੀ ਮੈਨੂੰ, ਪਰ ਮੈਂ ਕਦੇ ਬੋਨਸ ਨਹੀਂ ਲਿਆ ਸੀ। ਮੈਂ ਕਿਹਾ ਯਾਰ ਮੈਂ ਕੰਮ ਕਰਦਾ ਨਹੀਂ, ਜਿੰਨਾ ਕੁ ਕਰਦਾ ਓਨਾ ਕੁ ਮੈਨੂੰ ਮੇਰੀ ਤਨਖਾਹ, ਮਤਲਬ ਮੈਂ ਬੋਨਸ ਨਹੀਂ ਲੈਣਾ ਕਿਉਂਕਿ ਮੈਂ ਵੱਧ ਕੰਮ ਕੀਤਾ। ਕਹਿੰਦਾ ਨਹੀਂ ਨਹੀਂ, ਆਹ ਭਰ ਦੇ ਤੂੰ, ਆਹ ਮੈਡੀਕਲ ਦਾ ਬਣਾ ਦੇ, ਆਹ ਫਲਾਣੇ। ਮੈਂ ਕਿਹਾ ਮੈਂ ਚੋਰੀਆਂ ਨਹੀਂ ਕਰ ਸਕਦਾ, ਮੈਂ ਜਿੰਨਾ ਕੁ ਮੈਨੂੰ ਮਿਲਿਆ ਨਾ ਮੈਂ ਓਨਾ ਕੁ ਕਰ ਸਕਦਾ। ਸੋ ਮੈਂ ਉਹਨਾਂ ਦੇ ਸਦਕੇ ਜਾਵਾਂ, ਕੁਰਬਾਨ ਜਾਵਾਂ, ਜਿਨ੍ਹਾਂ ਨੇ ਮੇਰੇ ਲਈ ਇੰਨਾ ਪਿਆਰ ਕੀਤਾ, ਸਤਿਕਾਰ ਕੀਤਾ। ਔਰ ਫਿਰ ਮੈਨੂੰ ਸੈਕਟਰੀ ਸਾਹਿਬ ਸਾਡੇ ਸੀਗੇ ਜਿਹੜੇ, ਉਹਨਾਂ ਦੀ ਬਹੁਤ ਵੱਡੀ ਪੋਸਟ ਸੀ। ਉਹ ਕਹਿੰਦੇ ਯਾਰ ਗੁਰਦਾਸ, ਤੈਨੂੰ ਤੇਰੀ ਨੌਕਰੀ ਤੂੰ ਕਰ ਤਾਂ ਰਿਹਾ ਨਹੀਂ, ਤੈਨੂੰ ਸਰਕਾਰ ਪੈਸੇ ਦੇ ਰਹੀ ਹੈ। ਮੈਂ ਕਿਹਾ ਮੈਨੂੰ ਦੱਸੋ ਕੀ ਕਰਨਾ। ਉਹ ਕਹਿੰਦੇ ਤੂੰ ਅਸਤੀਫਾ ਦੇ ਦੇ ਯਾਰ, ਇੱਕ ਮੁੰਡਾ ਮਤਲਬ ਨਵਾਂ ਹੈ ਵਿਚਾਰਾ, ਗਰੀਬ ਘਰ ਤੋਂ ਹੈ, ਅਤੇ ਉਹਦੀ ਨੌਕਰੀ ਮਿਲ ਜਾਏਗੀ ਉਹਨੂੰ, ਉਹਦੀ ਰੋਟੀ ਰੋਜ਼ੀ ਲੱਗ ਜਾਏਗੀ, ਅਤੇ ਤੁਸੀਂ ਤਾਂ ਮਾਲਕ ਨੇ ਤੁਹਾਨੂੰ ਦਿੱਤਾ ਹੀ ਆਲਰੇਡੀ, ਨਾਮ ਦੇ ਤਾ, ਇੱਜ਼ਤ ਦੇ ਤੀ, ਰੋਟੀ ਰੁਜ਼ਗਾਰ ਵੀ ਦੇ ਤਾ। ਮੈਂ ਕਿਹਾ ਮੈਂ ਤਾਂ ਹੁਣੇ ਕਰਵਾ ਲਓ। ਮੈਂ ਉਦੋਂ ਹੀ ਕਰਤਾ। ਉਹ ਮੈਨੂੰ ਫਿਰ ਬਾਅਦ 'ਚ ਜਦੋਂ ਇਹਨਾਂ ਦੀ ਚਿੱਠੀ ਆ ਗਈ ਇਲੈਕਟ੍ਰੀਸਿਟੀ ਬੋਰਡ ਦੀ, ਕਹਿੰਦੇ ਭਾਈ ਤੂੰ ਪਹਿਲਾਂ ਮਹੀਨਾ ਦੱਸਣਾ ਪੈਣਾ ਹੈ, ਦੱਸਣਾ ਚਾਹੀਦਾ ਸੀ ਕਿ ਮੈਂ ਅਸਤੀਫਾ ਦੇ ਰਿਹਾ।
ਨੋਟਿਸ
ਔਰ ਕਹਿੰਦੇ ਇੰਨੇ ਦਿਨਾਂ ਦੀ ਤਨਖਾਹ ਪੂਰੀ ਕੱਢੋ, ਇੰਨੇ ਮਹੀਨਿਆਂ ਦੀ ਤਨਖਾਹ ਕੱਢੋ। ਮੈਂ ਕਿਹਾ ਪਲੀਜ਼, ਮੈਂ ਤਾਂ ਕਿਸੇ ਦਿਨ ਪ੍ਰੋਗਰਾਮ ਕਰਵਾ ਲੈਣਾ ਜੀ।
ਫਿਰ ਉਹਨਾਂ ਨੂੰ ਦੇਣੇ ਪੈਣੇ ਆ।
ਫਿਰ ਮੈਂ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਪ੍ਰੋਗਰਾਮ ਕੀਤਾ ਔਰ ਗੀਤ ਲਿਖਿਆ, ਦੇਖੋ ਉਹਨਾਂ ਦੇ ਉੱਤੇ ਲਿਖਿਆ, ਕਿਉਂਕਿ ਜਿਹੜੇ ਘਰ ਦਾ ਖਾਈਏ, ਜਿਹੜੀ ਥਾਲੀ ਦਾ ਖਾਈਏ, ਜਿਹੜੇ ਮਹਿਕਮੇ ਦਾ ਖਾਈਏ, ਉਹਦਾ ਸਤਿਕਾਰ ਮਨ ਦੇ ਵਿੱਚ ਰਹਿਣਾ ਜ਼ਰੂਰੀ ਹੈ। ਸੋ ਮੇਰੇ ਅੰਦਰ ਸੀਗਾ, ਮੈਂ ਉਹ ਪੇਸ਼ ਕਰ ਰਿਹਾ ਲਾਈਨਾਂ ਜਿਹੜੀਆਂ ਹੈਗੀਆਂ ਕਿ ਵਾਹ ਨੀ ਬਿਜਲੀਏ, ਬਿਜਲੀ ਦੇ ਉੱਤੇ ਬਿਜਲੀ ਮਹਿਕਮੇ 'ਚ ਕੰਮ ਕੀਤਾ। ਵਾਹ ਨੀ ਬਿਜਲੀਏ, ਜਾ ਨਾ ਬਿਜਲੀਏ, ਵਾਹ ਤੇਰੀ ਰੁਸ਼ਨਾਈ, ਤੂੰ ਇੰਦਰ ਦੇ ਖਾੜੇ ਵਿੱਚੋਂ ਪਰੀ ਉਤਰ ਕੇ ਆਈ, ਬੂੰਦ ਬੂੰਦ ਤੇਰੀ ਮੋਤੀ ਵਰਗੀ ਨਦੀਆਂ ਵਿੱਚ ਸਮਾਈ, ਇਹ ਨਦੀਆਂ ਨੂੰ ਇਕੱਠਿਆਂ ਕਰਕੇ ਨੰਗਲ ਡੈਮ ਬਣਾਈ, ਪਾਵਰ ਹਾਊਸ ਤੋਂ ਚੱਲਦੀ ਜਿਹੜੀ ਹੁਨਰਮੰਦਾਂ ਦੀ ਜਾਈ, ਬਟਨ ਦਬਾਇਆ ਬਲਦੇ ਲਾਟੂ ਘੁੰਡ ਚੱਕਿਆਂ ਰੁਸ਼ਨਾਈ, ਬਿਜਲੀ ਬੋਰਡ ਦੇ ਘਰ ਵਾਲੀ ਤੇ ਦੀਵੇ ਦੀ ਭਰਜਾਈ। ਬਿਜਲੀ ਨੇ gurdas mann ਨੂੰ ਇੱਜ਼ਤ ਬੜੀ ਪਹੁੰਚਾਈ। ਸਦਕੇ ਜਾਵਾਂ ਉਹਨਾਂ ਦੇ ਜਿਨ੍ਹਾਂ ਨੇ ਘਰ ਘਰ ਵਿੱਚ ਪਹੁੰਚਾਈ। ਲੱਖ ਲਾਹਨਤਾਂ ਚੋਰਾਂ ਦੇ ਜਿਹੜੇ ਬੈਠੇ ਕੁੰਡੀ ਲਾਈ। ਇਸ ਬਿਜਲੀ ਨੂੰ ਓਨਾ ਹੀ ਵਰਤੋ ਜਿੰਨੀ ਲੋੜ ਹੈ ਭਾਈ, ਨਹੀਂ ਤੇ ਹੋ ਜਾਓਗੇ ਬਿਜਲੀ ਦੇ ਕਰਜ਼ਾਈ।
ਸਰ, ਮੇਰਾ ਸਵਾਲ ਸੀਗਾ।